ਸਵਾਗਤ ਹੈ ਇਸ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਗੋਭੀ ਦਾ ਪਰੌਠਾ ਬਣਾਵਾਂਗੇ, ਜਿਹੜਾ ਬਿਨਾਂ ਫਟੇ ਤੋਂ ਬਣਾਵਾਂਗੇ। ਜਿਵੇਂ ਹੀ ਸਰਦੀਆਂ ਸ਼ੁਰੂ ਹੋ ਜਾਂਦੀਆਂ ਤਾਂ ਫਿਰ ਇਹ ਸਬਜ਼ੀਆਂ ਜ਼ਿਆਦਾ ਹੋ ਜਾਂਦੀਆਂ, ਫਿਰ ਇਹ ਕਦੇ ਆਪਾਂ ਮੂਲੀਆਂ ਵਾਲੇ ਪਰੌਠੇ ਬਣਾਉਂਦੇ ਆ, ਕਦੇ ਗੋਭੀ ਵਾਲੇ ਬਣਾਉਂਦੇ ਆ, ਪਾਲਕ ਵਾਲੇ ਬਣਾ ਲੈਂਦੇ ਆ, ਧਨੀਆ ਮੇਥੇ ਪਾ ਕੇ, ਜਿਵੇਂ ਵੀ ਮਤਲਬ ਕਿ ਤਰ੍ਹਾਂ ਤਰ੍ਹਾਂ ਦੀਆਂ ਆਪਾਂ ਵੈਰਾਈਟੀਆਂ ਬਣਾ ਸਕਦੇ ਹੁੰਨੇ ਆ। ਇਹ ਜਿਹੜਾ ਆਪਾਂ ਪਰੌਠਾ ਬਣਾਵਾਂਗੇ, ਕਈ ਵਾਰੀ ਆਪਾਂ ਜੋੜ ਕੇ ਵੀ ਬਣਾ ਲੈਂਦੇ ਆ, ਜਿਵੇਂ ਦੋ ਰੋਟੀਆਂ ਨੂੰ ਜੋੜ ਕੇ ਬਣਾਉਂਦੇ ਆ ਤਾਂ ਉਹ ਜਿਹੜਾ ਅੰਦਰਲਾ ਪਾਸਾ ਹੁੰਦਾ ਉਹ ਥੋੜਾ ਜਿਹਾ ਐਂ ਲੱਗਦਾ ਹੁੰਦਾ ਵੀ ਜਿਵੇਂ ਕੱਚਾ ਰਹਿ ਗਿਆ। ਵੈਸੇ ਤਾਂ ਉਹ ਵੀ ਪਰੌਠਾ ਬਹੁਤ ਵਧੀਆ ਬਣਦਾ ਵਾ, ਪਤਲੀ ਰੋਟੀ ਹੋਵੇ ਤਾਂ ਬਹੁਤ ਵਧੀਆ ਬਣ ਜਾਂਦਾ। ਜਿਹੜਾ ਆਪਾਂ ਅੱਜ ਇਹ ਪਰੌਠਾ ਬਣਾਵਾਂਗੇ, ਇਹ ਆਪਾਂ ਪੇੜੇ ਵਿੱਚ ਭਰ ਕੇ ਬਣਾਵਾਂਗੇ ਤੇ ਬਿਨਾਂ ਫਟੇ ਤੋਂ ਬਣਾਵਾਂਗੇ, ਬਿਲਕੁਲ ਨਹੀਂ ਫਟੂਗਾ ਇਹ। ਤੇ ਤੁਹਾਨੂੰ ਦੱਸਦੇ ਆ ਵੀ ਕਿਵੇਂ ਇਹ ਪਰੌਠਾ ਬਣਦਾ ਵਾ, ਤੇ ਆਓ ਤੁਹਾਨੂੰ ਦੱਸਦੇ ਆ ਕਿਸ ਤਰ੍ਹਾਂ ਬਣਾਉਣਾ ਇਹ। ਗੋਭੀ ਆਪਾਂ ਕੱਦੂਕਸ਼ ਕਰ ਲਈ ਸੀਗੀ। ਹੁਣ ਇਹਨੂੰ ਸਭ ਤੋਂ ਪਹਿਲਾਂ ਆਪਾਂ ਗੈਸ ਤੇ ਸੇਕ ਲਵਾਵਾਂਗੇ, ਕਿਉਂਕਿ ਇਹਦੇ ਵਿੱਚ ਵੀ ਪਾਣੀ ਹੁੰਦਾ। ਜਿਹੜਾ ਪਾਣੀ ਹੁੰਦਾ ਜਦੋਂ ਆਪਾਂ ਉਹ ਪੇੜੇ ਵਿੱਚ ਭਰਦੇ ਆ ਤਾਂ ਫਿਰ ਉਹ ਪਰੌਠਾ ਵਿੱਚੋਂ ਪਾਣੀ ਜਿਹਾ ਨਿਕਲ ਜਾਂਦਾ ਹੁੰਦਾ ਵਾ। ਤੇ ਇਹਦੇ ਵਿੱਚ ਜਿਹੜੇ ਆਪਾਂ ਹੁਣ ਮਸਾਲੇ ਐਡ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਲੂਣ ਪਾਵਾਂਗੇ, ਕਿਉਂਕਿ ਜਦੋਂ ਆਪਾਂ ਲੂਣ ਪਾਉਂਦੇ ਆ ਤਾਂ ਲੂਣ ਵੀ ਪਾਣੀ ਛੱਡ ਜਾਂਦਾ ਤੇ ਫਿਰ ਇਹ ਜਿਹੜਾ ਪਾਣੀ ਆ ਇਹ ਸਾਰਾ ਪਾਣੀ ਆਪਾਂ ਵਿੱਚ ਹੀ ਸੁਕਾਉਣਾ। ਲੂਣ ਤੁਸੀਂ ਆਪਣੀ ਲੋੜ ਮੁਤਾਬਕ ਪਾ ਸਕਦੇ ਆ, ਵੱਧ ਘੱਟ ਜਿੰਨਾ ਵੀ ਖਾਣਾ ਹੁੰਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚ। ਮਿਰਚ ਵੀ ਤੁਸੀਂ ਆਪਣੀ ਲੋੜ ਮੁਤਾਬਕ ਪਾਉਣੀ ਹੁੰਦੀ ਆ। ਜੇ ਜ਼ਿਆਦਾ ਗੋਭੀ ਆ ਤਾਂ ਥੋੜੀ ਜਿਹੀ ਜ਼ਿਆਦਾ ਮਿਰਚ ਪੈ ਜੂਗੀ, ਜੇ ਥੋੜੀ ਆ ਤਾਂ ਫਿਰ ਆਪਾਂ ਥੋੜੀ ਮਿਰਚ ਵੀ ਪਾ ਸਕਦੇ ਹਾਂ। ਕਈ ਵਾਰੀ ਬੱਚੇ ਨਹੀਂ ਵੀ ਮਿਰਚ ਖਾਂਦੇ ਤਾਂ ਫਿਰ ਆਪਾਂ ਥੋੜੀ ਮਿਰਚ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ, ਇੰਨਾ ਕੁ ਆਪਾਂ ਮਸਾਲਾ ਪਾਵਾਂਗੇ ਤੇ ਅਜਮੈਣ ਪਾਵਾਂਗੇ ਇਹਦੇ ਵਿੱਚ। ਅਦਰਕ ਵੀ ਤੁਸੀਂ ਪਾ ਸਕਦੇ ਆ ਤੇ ਲਸਣ ਵੀ ਤੁਸੀਂ ਕੁੱਟ ਕੇ ਇਹਦੇ ਵਿੱਚ ਪਾ ਸਕਦੇ ਆ। ਇਹਨੂੰ ਆਪਾਂ ਹੁਣ 5 ਮਿੰਟ ਲਈ ਸੇਕ ਲਵਾਵਾਂਗੇ, ਜਦ ਤੱਕ ਇਹਦਾ ਪਾਣੀ ਸਾਰਾ ਸੁੱਕ ਜੂਗਾ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਵਾ ਇਸ ਤਰ੍ਹਾਂ। ਆਪਾਂ ਜਿਹੜੀ ਗੋਭੀ ਧਰੀ ਸੀਗੀ ਉਹ ਆਪਣਾ ਮਿਕਸਚਰ ਇਸ ਤਰ੍ਹਾਂ ਬਣ ਗਿਆ ਵਾ। ਆਪਾਂ ਉਹਨੂੰ ਸੇਕ ਲਵਾ ਲਿਆ, ਪਾਣੀ ਉਹਦਾ ਬਿਲਕੁਲ ਸੁੱਕ ਗਿਆ, ਇਸ ਤਰ੍ਹਾਂ ਬਣ ਗਿਆ। ਹੁਣ ਆਪਾਂ ਇਹਦਾ ਠੰਡੇ ਹੋਣ ਦਾ ਇੰਤਜ਼ਾਰ ਕਰਾਂਗੇ। ਜਦੋਂ ਇਹ ਠੰਡਾ ਹੋ ਗਿਆ ਫਿਰ ਆਪਾਂ ਇਹਨੂੰ ਆਟੇ ਦੇ ਵਿੱਚ ਭਰ ਕੇ ਪਾਵਾਂਗੇ। ਆਟਾ ਆਪਾਂ ਗੁੰਨ ਲਿਆ ਸੀ, ਆਟਾ ਥੋੜਾ ਟਾਈਮ ਪਹਿਲਾਂ ਗੁੰਨ ਕੇ ਰੱਖਣਾ ਹੁੰਦਾ। ਇਹਨੂੰ ਆਪਾਂ ਦੁਬਾਰਾ ਮੁੱਕੀ ਦੇਵਾਂਗੇ, ਸੌਫਟ ਜਿਹਾ ਬਣ ਜਾਊਗਾ। ਨਾ ਤਾਂ ਬਾਹਲਾ ਕਰੜਾ ਗੁੰਨਣਾ ਹੁੰਦਾ, ਨਾ ਬਾਹਲਾ ਪਤਲਾ ਗੁੰਨਣਾ ਹੁੰਦਾ। ਇਹਦੇ ਵਿੱਚ ਵੀ ਆਪਾਂ ਥੋੜਾ ਜਿਹਾ ਨਮਕ ਪਾਇਆ ਸੀ, ਲੂਣ ਪਾਇਆ ਸੀਗਾ, ਮਤਲਬ ਜਿੰਨਾ ਕੁ ਆਟਾ ਸੀਗਾ ਉਹਦੇ ਮੁਤਾਬਕ ਆਪਾਂ ਇਹਦੇ ਵਿੱਚ ਨਮਕ ਪਾ ਲਿਆ। ਇਹਨੂੰ ਆਪਾਂ ਜਦੋਂ ਹੁਣ ਪੇੜੇ ਭਰਾਂਗੇ ਤਾਂ ਪਹਿਲਾਂ ਇਹਨੂੰ ਸਭ ਤੋਂ ਪਹਿਲਾਂ ਮੁੱਕੀ ਦੇਵਾਂਗੇ ਆਟੇ ਨੂੰ, ਤੇ ਬਹੁਤ ਹੀ ਸੌਫਟ ਤੇ ਬਹੁਤ ਹੀ ਵਧੀਆ ਆਟਾ ਗੁੰਨਣਾ ਪੈਂਦਾ ਇਹਦੇ ਕਰਕੇ। ਤੇ ਫਿਰ ਇਹਦੇ ਵਿੱਚ ਜਿਹੜਾ ਆਪਾਂ ਮਿਕਸਚਰ ਭਰਾਂਗੇ, ਫਿਰ ਇਸੇ ਕਰਕੇ ਇਹਦੇ ਵਿੱਚ ਜਿਹੜਾ ਹੈਗਾ ਵਾ ਪਰੌਠਾ ਫਟਦਾ ਨਹੀਂਗਾ। ਜਦੋਂ ਆਪਾਂ ਫਟਾਫਟ ਆਟਾ ਗੁੰਨ ਕੇ ਤੇ ਫਟਾਫਟ ਮਿਕਸਚਰ ਭਰਨ ਲੱਗ ਜਾਂਦੇ ਆ ਤਾਂ ਆਟਾ ਟਿਕਿਆ ਵਾ ਨਹੀਂ ਹੁੰਦਾਗਾ, ਮਲਾਈ ਟਾਈਪ ਨਹੀਂ ਬਣਦਾਗਾ।
ਇਸੇ ਕਰਕੇ ਉਹਦੇ ਵਿੱਚੋਂ ਜਿਹੜਾ ਮਟੀਰੀਅਲ ਆ ਉਹ ਬਾਹਰ ਨਿਕਲਣ ਲੱਗ ਜਾਂਦਾ। ਆਟਾ ਪਹਿਲਾਂ ਅੱਧਾ ਘੰਟਾ ਪਹਿਲਾਂ ਗੁੰਨ ਕੇ ਰੱਖੋ। ਜਦੋਂ ਆਪਾਂ ਇਹਦੇ ਵਿੱਚ ਮਟੀਰੀਅਲ ਭਰਨਾ ਵਾ ਤਾਂ ਫਿਰ ਉਹਨੂੰ ਮੁੱਕੀ ਦੇ ਕੇ ਦੁਬਾਰਾ ਫਿਰ ਉਹਦੇ ਵਿੱਚ ਆਪਾਂ ਪੇੜਿਆਂ ਵਿੱਚ ਭਰ ਕੇ ਫਿਰ ਉਹਦਾ ਆਪਾਂ ਪਰੌਂਠਾ ਬਣਾਵਾਂਗੇ। ਜਿਵੇਂ ਸਰਦੀਆਂ ਆਉਂਦੀਆਂ ਤੇ ਗੋਭੀ ਆਪਾਂ ਘਰਾਂ ਵਿੱਚ ਵੀ ਲਾ ਲੈਂਦੇ ਆ ਤੇ ਖੇਤਾਂ ਵਿੱਚ ਵੀ ਬਹੁਤ ਹੁੰਦੀ ਆ। ਖੇਤਾਂ 'ਚ ਤਾਂ ਜਿਵੇਂ ਕਿੱਲਾ ਅੱਧਾ ਕਿੱਲਾ ਲਾ ਲੈਂਦੇ ਆ ਲੋਕ, ਫਿਰ ਰੂੜੀਆਂ ਤੇ ਸਿੱਟਦੇ ਆ। ਤੇ ਇੰਨੀ ਨਾ ਤਾਂ ਆਪਾਂ ਸਬਜ਼ੀ ਬਣਾ ਕੇ ਖਾ ਸਕਦੇ ਆ ਤੇ ਨਾ ਹੀ ਹਰ ਰੋਜ਼ ਇਹ ਸਬਜ਼ੀ ਸਵਾਦ ਲੱਗਦੀ ਹੁੰਦੀ ਆ, ਕਿਉਂ ਫਿਰ ਆਪਣੀ ਤੇਜ਼ਾਬ ਬਣਨ ਲੱਗ ਜਾਂਦਾ। ਜਦੋਂ ਗੋਭੀ 100 ਰੁਪਏ ਕਿੱਲੋ ਹੁੰਦੀ ਆ, ਉਦੋਂ ਬਾਹਲੀ ਸਵਾਦ ਲੱਗਦੀ ਆ। ਜਿਵੇਂ ਹੁਣ ਘਰਾਂ ਵਿੱਚ ਆਪਣੇ ਗੋਭੀ ਲੱਗੀ ਹੋਈ ਆ ਤੇ ਆਪਾਂ ਜੇ ਹੁਣ ਮੰਨ ਲਓ ਇਹਨਾਂ ਨੂੰ ਆਪਾਂ ਹਰ ਰੋਜ਼ ਸਬਜ਼ੀ ਬਣਾ ਕੇ ਖਾਵਾਂਗੇ ਤਾਂ ਆਪਾਂ ਨੂੰ ਸਵਾਦ ਨਹੀਂ ਲੱਗਣੀ, ਕਿਉਂਕਿ ਘਰੇ ਲੱਗੀ ਹੋਈ ਆ। ਜੇ ਇਹੀ ਆਪਾਂ ਨੂੰ 100 ਜਾਂ 150 ਰੁਪਏ ਕਿੱਲੋ ਲੈਣੀ ਪਵੇ ਤਾਂ ਫਿਰ ਆਪਾਂ ਨੂੰ ਗੋਭੀ ਜ਼ਿਆਦਾ ਸਵਾਦ ਲੱਗਦੀ ਹੈ। ਇਸੇ ਕਰਕੇ ਆਪਾਂ ਹੁਣ ਇਹਨਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਆਪਾਂ ਵੈਰਾਈਟੀ ਬਣਾਉਂਦੇ ਆ। ਜਿਵੇਂ ਹੁਣ ਕਦੇ ਗੋਭੀ ਦੀ ਸਬਜ਼ੀ ਬਣਾ ਲਈ, ਕਦੇ ਗੋਭੀ ਵਾਲੇ ਪਰੌਂਠੇ ਬਣਾ ਲਏ, ਤਾਂ ਕਦੇ ਆਪਾਂ ਮਿੱਠਾ ਅਚਾਰ ਵੀ ਇਹਦਾ ਪਾ ਸਕਦੇ ਆ। ਜਿਹੜਾ ਆਪਾਂ ਗਾਜਰਾਂ ਵੀ ਲੱਗੀਆਂ ਹੋਈਆਂ, ਜਿਵੇਂ ਆਪਾਂ ਹੁਣ ਗੋਭੀ ਤੇ ਗਾਜਰ ਦਾ ਅਗਲੀ ਰੈਸਪੀ ਜਿਹੜੀ ਬਣਾਵਾਂਗੇ, ਆਪਾਂ ਗੋਭੀ ਤੇ ਗਾਜਰ ਦਾ ਅਚਾਰ ਪਾਵਾਂਗੇ, ਕਿਉਂਕਿ ਹਰ ਰੋਜ਼ ਨਾ ਤਾਂ ਪਰੌਂਠੇ ਹੀ ਸਵਾਦ ਲੱਗਦੇ ਆ ਤੇ ਨਾ ਹੀ ਗੋਭੀ ਦੀ ਸਬਜ਼ੀ ਸਵਾਦ ਲੱਗਦੀ ਹੈ, ਕਿਉਂਕਿ ਜ਼ਿਆਦਾ ਮਾਤਰਾ ਵਿੱਚ ਹੋ ਜਾਂਦੀ ਆ। ਤੇ ਆਓ ਅੱਜ ਆਪਾਂ ਫਿਰ ਗੋਭੀ ਦੇ ਪਰੌਂਠੇ ਹੀ ਬਣਾਈਏ। ਹੁਣ ਆਪਾਂ ਆਟੇ ਨੂੰ ਦੁਬਾਰਾ ਮੁੱਕੀ ਦਵਾਂਗੇ। ਇਸੇ ਤਰ੍ਹਾਂ ਦੁਬਾਰਾ ਮੁੱਕੀ ਦੇ ਕੇ ਇਹਦੇ ਉੱਪਰ ਥੋੜਾ ਜਿਹਾ ਘਿਓ ਲਾ ਲਾਂਗੇ ਤੇ ਇਹਨੂੰ ਆਪਾਂ ਅਲੱਗ ਕਿਸੇ ਕੌਲੇ ਵਿੱਚ ਕੱਢ ਲਾਂਗੇ ਆਟੇ ਨੂੰ, ਕਿਉਂਕਿ ਫਿਰ ਆਪਾਂ ਪਰਾਂਤ ਨੂੰ ਇੱਥੋਂ ਚੱਕ ਦਿੰਨੇ ਆ, ਜ਼ਿਆਦਾ ਹੋ ਜਾਂਦਾ ਵਾ। ਹੁਣ ਇਹਦੇ ਉੱਪਰ ਥੋੜਾ ਜਿਹਾ ਆਪਾਂ ਘਿਓ ਲਾਵਾਂਗੇ। ਘਿਓ ਲਾ ਕੇ ਆਪਾਂ ਹੁਣ ਇਹਦਾ ਇੱਕ ਪੇੜਾ ਬਣਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਪੇੜਾ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਕਰ ਲੈਣਾ ਤੇ ਇਹਦੇ ਵਿੱਚ ਆਪਾਂ ਚਮਚੇ ਨਾਲ ਇਸ ਤਰ੍ਹਾਂ ਮਟੀਰੀਅਲ ਭਰ ਦੇਣਾ ਤੇ ਇਹਨੂੰ ਸਾਈਡਾਂ ਤੋਂ ਆਪਾਂ ਨੱਪ ਦੇਵਾਂਗੇ। ਜੇ ਪੇੜਾ ਵੱਡਾ ਤਾਂ ਆਪਾਂ ਮਟੀਰੀਅਲ ਜ਼ਿਆਦਾ ਵੀ ਪਾ ਸਕਦੇ ਹਾਂ। ਤੇ ਇਹਨੂੰ ਇਸੇ ਤਰ੍ਹਾਂ ਐਂ ਕਰਦੇ ਜਾਣਾ, ਨੱਪਦੇ ਜਾਣਾ ਇਸ ਤਰ੍ਹਾਂ, ਤਾਂ ਕਿ ਖੁੱਲੇ ਨਾ, ਪਾਣੀ ਲਾਉਣ ਦੀ ਆਪਾਂ ਨੂੰ ਲੋੜ ਨਹੀਂ। ਤੇ ਇਸ ਤਰ੍ਹਾਂ ਆਪਾਂ ਨੱਪ ਦਵਾਂਗੇ ਇਹਨੂੰ। ਹੁਣ ਆਪਾਂ ਸੁੱਕਾ ਆਟਾ ਲਾਵਾਂਗੇ। ਵੈਸੇ ਤਾਂ ਇਸ ਤਰ੍ਹਾਂ ਵੀ ਰੱਖਿਆ ਜਾ ਸਕਦਾ, ਪਰ ਮੈਂ ਪੋਣਾ ਰੱਖ ਕੇ ਹੀ ਇਹ ਬਣਾਉਣੀ ਹੁੰਨੀ ਆ। ਇਹਨੂੰ ਆਪਾਂ ਪਹਿਲਾਂ ਸਾਈਡਾਂ ਤੋਂ ਇਸ ਤਰ੍ਹਾਂ ਥੋੜਾ ਥੋੜਾ ਐ ਨੱਪਾਂਗੇ ਹੱਥਾਂ ਨਾਲ, ਫਿਰ ਆਪਾਂ ਇਹਨੂੰ ਵੇਲਣੇ ਨਾਲ ਵੇਲ ਦਵਾਂਗੇ। ਇਸ ਤਰ੍ਹਾਂ ਵੇਲੀ ਚੱਲਾਂਗੇ ਤੇ ਥੋੜਾ ਥੋੜਾ ਐ ਥੱਲੇ ਚੱਲਾਂਗੇ। ਤਵਾ ਆਪਣਾ ਗਰਮ ਧਰਿਆ ਹੋਇਆ ਵਾ। ਆਪਾਂ ਇਹਨੂੰ ਉਨਾ ਟਾਈਮ ਵੇਲਣਾ ਜਿੰਨਾ ਟਾਈਮ ਇਹਦੀ ਗੋਭੀ ਨਹੀਂ ਦਿਸਦੀ ਦੋਨਾਂ ਸਾਈਡਾਂ ਤੋਂ। ਜਦੋਂ ਗੋਭੀ ਦਿਸਣ ਲੱਗ ਗਈ ਤਾਂ ਸਮਝ ਲਓ ਆਪਣਾ ਪਰੌਠਾ ਤਿਆਰ ਆ। ਇਸ ਤਰ੍ਹਾਂ ਆਪਾਂ ਵੇਲਦੇ ਜਾਵਾਂਗੇ। ਹੁਣ ਇਹ ਗੋਭੀ ਦਿਸਣ ਲੱਗ ਗਈ ਆ ਤੇ ਕਿਸੇ ਪਾਸੋਂ ਵੀ ਇਹ ਪਰੌਠਾ ਟੁੱਟਿਆ ਨਹੀਂ ਆਪਣਾ। ਤੇ ਇਸ ਤਰ੍ਹਾਂ ਆਪਾਂ ਵੇਲ ਕੇ ਇਹ ਦੋਨਾਂ ਪਾਸਿਆਂ ਤੋਂ ਫਿਰ ਕੱਚਾ ਨਹੀਂ ਰਹਿੰਦਾ ਗਾ। ਜਦੋਂ ਆਪਾਂ ਰੋਟੀ ਤੇ ਰੋਟੀ ਰੱਖ ਕੇ ਕਰਦੇ ਆ ਤਾਂ ਫਿਰ ਕਈ ਵਾਰੀ ਉਹ ਕੀ ਕਹਿੰਦੇ ਆ, ਆਪਣੇ ਘਰ ਦੇ ਕਹਿਣ ਲੱਗ ਜਾਂਦੇ ਆ ਵੀ ਥੋੜੀ ਜਿਹੀ ਕੱਚੀ ਲੱਗਦੀ ਹੈ ਰੋਟੀ। ਸਭ ਤੋਂ ਪਹਿਲਾਂ ਹੁਣ ਆਪਾਂ ਤਵੇ ਤੇ ਥੋੜਾ ਜਿਹਾ ਘਿਓ ਲਾਵਾਂਗੇ।
ਤਵਾ ਆਪਣਾ ਪਹਿਲਾਂ ਹੀ ਧਰਿਆ ਹੋਇਆ ਸੀਗਾ ਗਰਮ। ਤਵੇ ਤੇ ਘਿਓ ਲਾ ਕੇ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਪਰੌਂਠਾ ਪਾ ਦਾਂਗੇ। ਬਿਲਕੁਲ ਕਿਸੇ ਪਾਸਿਓਂ ਕੋਈ ਟੁੱਟਿਆ ਨਹੀਂ ਪਰੌਂਠਾ, ਇਸੇ ਤਰ੍ਹਾਂ ਗੋਭੀ ਦਿਸਣੀ ਚਾਹੀਦੀ ਹੈ ਜਿਸ ਤਰ੍ਹਾਂ ਇਹ ਦਿਸ ਰਹੀ ਹੈ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਦੋਵੇਂ ਹੱਥਾਂ ਦੀ ਸਪੋਰਟ ਨਾਲ ਪਾ ਦੇਵਾਂਗੇ। ਆਪਾਂ ਰੋਟੀ ਨੂੰ ਇਸ ਤਰ੍ਹਾਂ ਥੱਲ ਲਿਆ ਸੀਗਾ। ਹੁਣ ਆਪਾਂ ਇਹਦੇ ਦੂਸਰੇ ਪਾਸੇ ਨੂੰ ਕਰਕੇ ਤੇ ਆਪਾਂ ਥੋੜਾ ਜਿਹਾ ਘਿਓ ਲਾਵਾਂਗੇ ਇਹਦੇ ਤੇ। ਇਸ ਤਰ੍ਹਾਂ ਘਿਓ ਲਾ ਕੇ ਫਿਰ ਆਪਾਂ ਇਹਨੂੰ ਮੂਧਾ ਮਾਰਾਂਗੇ। ਆਪਾਂ ਘਿਓ ਇਹਦੇ ਵਿੱਚ ਇਸ ਕਰਕੇ ਨਹੀਂ ਸੀ ਲਾਇਆ ਕਿਉਂਕਿ ਆਪਣੀ ਮਾਤਾ ਘਿਓ ਘੱਟ ਖਾਂਦੀ ਆ, ਇਸ ਕਰਕੇ ਆਪਾਂ ਇਹਨੂੰ ਰੋਟੀ ਟਾਈਪ ਪਰੌਂਠੇ ਨੂੰ ਬਣਾਇਆ ਸੀ। ਤੇ ਇਹਨੂੰ ਇਸ ਤਰ੍ਹਾਂ ਆਪਾਂ ਮੂਧਾ ਮਾਰ ਦਾਂਗੇ। ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਪਰੌਂਠਾ ਬਣਦਾ ਵਾ, ਕਿਸੇ ਪਾਸਿਓਂ ਟੁੱਟਿਆ ਨਹੀਂ ਇਹ। ਇਹਨੂੰ ਹੁਣ ਆਪਾਂ ਥੱਲ ਦਵਾਂਗੇ। ਇਸ ਤਰ੍ਹਾਂ ਆਪਣਾ ਪਰੌਂਠਾ ਬਹੁਤ ਵਧੀਆ ਬਣ ਗਿਆ ਵਾ। ਦੇਖੋ ਕਿੰਨਾ ਵਧੀਆ ਲੱਗਦਾ, ਕ੍ਰਿਸਪੀ ਜਿਹਾ ਲੱਗਦਾ ਵਾ ਤੇ ਬਹੁਤ ਹੀ ਟੇਸਟੀ ਬਣੂਗਾ। ਹੁਣ ਆਪਾਂ ਇਹਦਾ ਪਾਸਾ ਪਲਟਾਵਾਂਗੇ। ਦੇਖੋ ਇਸ ਤਰ੍ਹਾਂ ਬਹੁਤ ਵਧੀਆ ਬਣਦਾ। ਜਦੋਂ ਆਪਾਂ ਥਾਲੀ ਵਿੱਚ ਰੱਖਣਾ ਵਾ ਤਾਂ ਥਾਲੀ ਵਿੱਚ ਆਪਾਂ ਇੱਕ ਪੋਣਾ ਛੋਟਾ ਜਿਹਾ ਮਤਲਬ ਵਿਛਾ ਲਵਾਂਗੇ, ਤਾਂ ਕਿ ਉਹ ਫਿਰ ਜਦੋਂ ਆਪਾਂ ਪਰੌਂਠਾ ਰੱਖਾਂਗੇ ਫਿਰ ਉਹ ਮੁੜਕਾ ਜਿਹਾ ਨਹੀਂ ਆਉਂਦਾ ਹੁੰਦਾ। ਜਿਵੇਂ ਕਈ ਵਾਰੀ ਆਪਾਂ ਤੱਤਾ ਤੱਤਾ ਪਰੌਂਠਾ ਰੱਖਦੇ ਹਾਂ ਤਾਂ ਫਿਰ ਪਰੌਂਠਾ ਗਿੱਲਾ ਜਿਹਾ ਹੋ ਜਾਂਦਾ, ਫਿਰ ਉਹ ਸਵਾਦ ਨਹੀਂ ਆਉਂਦਾ ਖਾਣ ਵਿੱਚ। ਇਸ ਕਰਕੇ ਆਪਾਂ ਥਾਲੀ ਵਿੱਚ ਕੋਈ ਨਾ ਕੋਈ ਕੱਪੜਾ ਜ਼ਰੂਰ ਰੱਖਣਾ ਹੁੰਦਾ, ਜਿਹਦੇ ਕਰਕੇ ਫਿਰ ਰੋਟੀ ਵਧੀਆ ਸੌਫਟ ਰਵੇ। ਤੇ ਹੁਣ ਆਪਾਂ ਅਚਾਰ ਰੱਖ ਲਿਆ ਥਾਲੀ ਵਿੱਚ। ਇਹ ਜਿਹੜਾ ਅਚਾਰ ਪਾਇਆ ਸੀ ਆਪਾਂ, ਇਹ ਪਹਿਲਾਂ ਆਪਾਂ ਤੁਹਾਨੂੰ ਰੈਸਪੀ ਪਾ ਕੇ ਦਿਖਾਈ ਹੈ, ਇਹ ਉਹੀ ਔਲੇ ਆ। ਇਹ ਵੀ ਘਰੇ ਲੱਗੇ ਹੋਏ ਸੀਗੇ ਤੇ ਇਹ ਜਿਹੜੀ ਗਲਗਲ ਆ ਇਹ ਵੀ ਆਪਣੇ ਘਰੇ ਹੀ ਲੱਗੀ ਹੋਈ ਸੀਗੀ ਤੇ ਉਹ ਅਚਾਰ ਇਹ ਪਾਇਆ ਤੇ ਅਚਾਰ ਵੀ ਨਹੀਂ ਖਰਾਬ ਹੋਇਆ। ਪਹਿਲਾਂ ਆਪਾਂ ਤੁਹਾਨੂੰ ਇਹ ਰੈਸਪੀ ਪਾ ਕੇ ਦਿਖਾ ਚੁੱਕੇ ਆ। ਜੇ ਅਚਾਰ ਦੀ ਜ਼ਰੂਰਤ ਹੈਗੀ ਆ ਨਾਲ ਤਾਂ ਆਪਾਂ ਫਿਰ ਇਹ ਅਚਾਰ ਵੀ ਲੈ ਸਕਦੇ ਹੁੰਦੇ ਆ। ਲਓ ਬੀਬੀ, ਖਾਓ ਪਰੌਂਠਾ ਤੇ ਪਰੌਂਠਾ ਖਾ ਕੇ ਸਾਨੂੰ ਦੱਸਿਓ ਵੀ ਕਿਸ ਤਰ੍ਹਾਂ ਦਾ ਪਰੌਂਠਾ ਬਣਿਆ ਤੇ ਕਿੰਨਾ ਕੁ ਟੇਸਟੀ ਬਣਿਆ, ਖਾ ਕੇ ਸਾਨੂੰ ਦੱਸਣਾ ਤੁਸੀਂ। ਜਿਹੜਾ ਆਪਾਂ ਇਹ ਪਰੌਂਠਾ ਬਣਾਇਆ ਸੀ, ਇਹ ਤਾਂ ਆਪਾਂ ਮਾਤਾ ਵਾਸਤੇ ਬਣਾਇਆ ਸੀ ਕਿਉਂਕਿ ਸਾਡੀ ਬੀਬੀ ਘਿਓ ਜ਼ਿਆਦਾ ਨਹੀਂ ਖਾਂਦੇ, ਆਪਾਂ ਵਿੱਚ ਇਹਦੇ ਘਿਓ ਨਹੀਂ ਸੀ ਲਾਇਆ। ਜਿਹੜਾ ਆਪਾਂ ਪਰੌਂਠਾ ਖਾਵਾਂਗੇ ਉਹਦੇ ਵਿੱਚ ਆਪਾਂ ਥੋੜਾ ਘਿਓ ਲਾ ਕੇ ਤੇ ਫੇਰ ਉਹਦੇ ਵਿੱਚ ਮਟੀਰੀਅਲ ਭਰ ਕੇ ਫੇਰ ਆਪਾਂ ਬਣਾਵਾਂਗੇ। ਹਾਂ ਬੀਬੀ, ਕਿਵੇਂ ਬਣਿਆ ਪਰੌਂਠਾ ਤੇ ਕਿੰਨਾ ਕੁ ਸਵਾਦ ਬਣਿਆ?
ਬਹੁਤ ਵਧੀਆ, ਬਹੁਤ ਸਵਾਦ ਬਣਿਆ ਪਰੌਂਠਾ, ਬਹੁਤ ਵਧੀਆ ਬਣਿਆ।
ਹਾਂਜੀ।
ਖਿਲਰਿਆ ਵੀ ਨਹੀਂ, ਟੁੱਟਿਆ ਵੀ ਨਹੀਂ ਪਾਸਿਆਂ ਤੋਂ।
ਜਦੋਂ ਤੁਸੀਂ ਬਣਾਉਂਦੇ ਹੁੰਦੇ ਸੀ ਉਦੋਂ ਟੁੱਟਦੇ ਹੁੰਦੇ ਸੀਗੇ ਕਿ ਨਹੀਂ?
ਟੁੱਟ ਜਾਂਦੇ।
ਟੁੱਟ ਜਾਂਦੇ ਸੀਗੇ?
ਉਹ ਟੁੱਟ ਜਾਂਦੇ।
ਤੇ ਜਿਹੜੇ ਆਪਾਂ ਘਰੇ ਬਣਾ ਕੇ ਖਾਂਦੇ ਆ, ਜਿਵੇਂ ਹੋਟਲਾਂ ਤੋਂ ਖਾਂਦੇ ਆ, ਉਹਦਾ ਤੇ ਇਹਦਾ ਕੀ ਫਰਕ ਲੱਗਦਾ ਤੁਹਾਨੂੰ?
ਬਹੁਤ ਫਰਕ ਹੈ ਜੀ। ਘਰੇ ਚੀਜ਼ ਜਿਹੜੀ ਬਣਾਉਣੀ ਹੋਰ ਚੀਜ਼ ਹੈ।
ਹਾਂਜੀ।
ਜਿਹੜੀ ਆਪਾਂ ਹੋਟਲ ਤੇ ਖਾਂਦੇ ਉਹਦੇ ਚ ਪਤਾ ਕੀ ਕੁਛ ਪਾਇਆ ਹੁੰਦਾ।
ਹਾਂਜੀ, ਇਹ ਆਪਾਂ ਤੇਲ ਤੂਲ ਘਿਓ ਘਿਊ ਜਿਹੜਾ ਵੀ ਆਪਾਂ ਵਧੀਆ, ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕਿੰਨੇ ਸਾਫ਼ ਸੁਥਰੇ ਢੰਗ ਨਾਲ ਬਣਾਉਨੇ ਆ, ਗੋਭੀ ਧੋ ਕੇ ਬਣਾਉਨੇ ਆ, ਉਹ ਪਤਾ ਨਹੀਂ ਹੁੰਦਾ ਆਪਾਂ ਨੂੰ ਵੀ।
ਹਾਂਜੀ, ਉਹ ਨਹੀਂ ਪਤਾ ਹੁੰਦਾ।
ਹਾਂਜੀ ਹਾਂ।
ਠੀਕ।
ਹੁਣ ਆਪਾਂ ਚੌਰਸ ਪਰੌਂਠਾ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਸਾਰੇ ਪਾਸੇ ਇਹਦੇ ਘਿਓ ਲਾ ਦੇਵਾਂਗੇ ਇਸ ਤਰ੍ਹਾਂ, ਇਸੇ ਤਰ੍ਹਾਂ ਚਾਰੇ ਪਾਸੇ ਲਾ ਕੇ ਘਿਓ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਮਟੀਰੀਅਲ ਬਣਿਆ, ਦੇਖੋ ਕਿੰਨਾ ਵਧੀਆ ਬਣ ਗਿਆ ਇਹ। ਤੇ ਇਸੇ ਤਰ੍ਹਾਂ ਆਪਾਂ ਇਹਨੂੰ ਲਾ ਦੇਵਾਂਗੇ। ਇਹਦੇ ਵਿੱਚ ਆਪਾਂ ਜ਼ਿਆਦਾ ਪਾਵਾਂਗੇ ਥੋੜਾ ਜਿਹਾ, ਕਿਉਂਕਿ ਆਪਾਂ ਰੋਟੀ ਇਹਨੂੰ ਵੇਲ ਲਿਆ ਵਾ, ਵੇਲ ਕੇ ਤੇ ਬਹੁਤ ਵਧੀਆ ਇਹ ਪਰੌਂਠਾ ਬਣਾਵਾਂਗੇ ਆਪਾਂ। ਜਿਹੜਾ ਪਹਿਲਾਂ ਬਣਿਆ ਸੀ ਪਰੌਂਠਾ, ਉਹ ਵੀ ਬਹੁਤ ਵਧੀਆ ਬਣਿਆ। ਤੇ ਇਸੇ ਤਰ੍ਹਾਂ ਆਪਾਂ ਹੁਣ ਇਹਨੂੰ ਫੋਲਡ ਕਰਾਂਗੇ, ਇਧਰੋਂ ਇਧਰਲੇ ਪਾਸਿਓਂ ਕਰ ਦਾਂਗੇ, ਇਧਰੋਂ ਇਸ ਤਰ੍ਹਾਂ ਕਰ ਦਾਂਗੇ ਤੇ ਫਿਰ ਇਹਨੂੰ ਇਸ ਤਰ੍ਹਾਂ ਕਰ ਦਾਂਗੇ। ਇਸੇ ਤਰ੍ਹਾਂ ਆਪਾਂ ਹੁਣ ਇਹਨੂੰ ਸੁੱਕਾ ਆਟਾ ਲਾਵਾਂਗੇ। ਸੁੱਕਾ ਆਟਾ ਲਾ ਕੇ, ਮੇਰੀ ਤਾਂ ਬਸ ਆਦਤ ਬਣੀ ਹੋਈ ਆ ਵੀ ਪੋਣਾ ਰੱਖ ਕੇ ਬਣਾਉਣ ਦੀ, ਤੇ ਉਸੇ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਚਾਰੇ ਪਾਸਿਆਂ ਤੋਂ ਇਸ ਤਰ੍ਹਾਂ ਹੱਥਾਂ ਨਾਲ ਨੱਪਣਾ ਵਾ। ਫਿਰ ਆਪਾਂ ਹੁਣ ਇਹਨੂੰ ਵੇਲਣੇ ਨਾਲ ਵੇਲਾਂਗੇ ਇਸ ਤਰ੍ਹਾਂ। ਦੇਖੋ, ਆਪਾਂ ਇਹ ਵੇਲ ਲਿਆ ਪਰੌਂਠਾ। ਇਸੇ ਤਰ੍ਹਾਂ ਗੋਭੀ ਦਿਸਣੀ ਚਾਹੀਦੀ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਵੀ ਇਸ ਤਰ੍ਹਾਂ ਗੋਭੀ ਦਿਸੂਗੀ ਤਾਂ ਫਿਰ ਕੱਚਾ ਨਹੀਂ ਵਿੱਚੋਂ ਰਹਿੰਦਾ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਉਸੇ ਤਰ੍ਹਾਂ ਤਵੇ ਤੇ ਘਿਓ ਲਾਵਾਂਗੇ। ਇਸ ਤਰ੍ਹਾਂ ਘਿਓ ਲਾ ਕੇ ਤੇ ਆਪਾਂ ਪਰੌਂਠੇ ਨੂੰ ਇਸ ਤਰ੍ਹਾਂ ਪਾ ਦਾਂਗੇ। ਦੋਨਾਂ ਸਾਈਡਾਂ ਤੋਂ ਗੋਭੀ ਉਸੇ ਤਰ੍ਹਾਂ ਦਿਸਣੀ ਚਾਹੀਦੀ ਹੁੰਦੀ ਆ। ਹੁਣ ਆਪਾਂ ਇਹਨੂੰ ਇਹਦਾ ਪਾਸਾ ਥੱਲਾਂਗੇ ਇਸ ਤਰ੍ਹਾਂ। ਪਹਿਲਾਂ ਥੋੜਾ ਥੋੜਾ ਇਸ ਤਰ੍ਹਾਂ ਕਰ ਲੈਣਾ ਤਾਂ ਕਿ ਟੁੱਟੇ ਨਾ। ਤੇ ਹੁਣ ਆਪਾਂ ਇਹਦਾ ਪਾਸਾ ਪਲਟਾ ਦਾਂਗੇ। ਇਸ ਤਰ੍ਹਾਂ ਬਹੁਤ ਵਧੀਆ ਲੱਗਦਾ ਵਾ। ਹੁਣ ਆਪਾਂ ਇਹਦੇ ਸਾਈਡਾਂ ਤੇ ਘਿਓ ਲਾ ਦੇਵਾਂਗੇ। ਜੇ ਕੋਈ ਘੱਟ ਘਿਓ ਖਾਂਦਾ, ਉਹ ਨਾ ਵੀ ਲਾਵੇ, ਘੱਟ ਲਾ ਸਕਦਾ। ਜਿਵੇਂ ਆਪਾਂ ਪਹਿਲਾਂ ਬਣਾਇਆ ਤੇ ਉਹ ਤੇ ਆਪਾਂ ਘੱਟ ਘਿਓ ਲਾਇਆ, ਤੇ ਜੇ ਆਪਾਂ ਇਸ ਤਰ੍ਹਾਂ ਬਣਾਵਾਂਗੇ ਤਾਂ ਇਹ ਦੇਖਣ ਵਿੱਚ ਵੀ ਵਧੀਆ ਲੱਗਦਾ ਤੇ ਫਿਰ ਖਾਣ ਵਿੱਚ ਵੀ ਵਧੀਆ ਲੱਗਦਾ। ਜਿਹਨੂੰ ਨਹੀਂ ਪ੍ਰੋਬਲਮ, ਉਹ ਘਿਓ ਲਾ ਕੇ ਪਾਸਾ ਪਲਟਾ ਕੇ ਇਸ ਤਰ੍ਹਾਂ ਬਹੁਤ ਵਧੀਆ ਲੱਗਦਾ। ਦੇਖੋ ਕਿੰਨਾ ਵਧੀਆ ਲੱਗਦਾ ਵਾ ਪਰੌਂਠਾ। ਜਿਹੜੇ ਆਪਾਂ ਬਾਜ਼ਾਰਾਂ ਵਿੱਚੋਂ ਖਾਂਦੇ ਆ, ਉਹ ਆਪਾਂ ਨੂੰ ਤਾਂ ਵਧੀਆ ਲੱਗਦਾ ਹੁੰਦਾ ਵੀ ਇਸ ਤਰ੍ਹਾਂ ਲਾਲ ਜਿਹਾ ਬਣਿਆ ਹੁੰਦਾ, ਘਿਓ ਜ਼ਿਆਦਾ ਲਾਇਆ ਹੁੰਦਾ ਉਹਨਾਂ ਦਾ ਤੇ ਵਿੱਚ ਦੇਗੀ ਮਿਰਚ ਪਾਈ ਹੁੰਦੀ ਆ, ਤਾਂ ਕਰਕੇ ਉਹ ਲਾਲ ਜਿਹੀ ਭਾਅ ਮਾਰਦੀ ਕਰਕੇ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਆਪਣੇ ਤੋਂ ਘਰਾਂ 'ਚ ਨਹੀਂ ਬਣਦੇ। ਘਰਾਂ 'ਚ ਬਣਦੇ, ਇਹ ਘਿਓ ਜ਼ਿਆਦਾ ਲਾਉਣਾ ਪੈਂਦਾ। ਇਸ ਤਰ੍ਹਾਂ ਆਪਾਂ ਇਹਦਾ ਪਾਸਾ ਪਲਟਾ ਕੇ ਫਿਰ ਉਹਨੂੰ ਨੱਪ ਦੇਵਾਂਗੇ ਤੇ ਫਿਰ ਨਾ ਬਹੁਤ ਵਧੀਆ ਐਂ ਲੱਗਦਾ, ਕ੍ਰਿਸਪੀ ਜਿਹਾ ਬਣ ਜਾਂਦਾ ਤੇ ਖਾਣ ਵਿੱਚ ਵੀ ਬਹੁਤ ਵਧੀਆ ਲੱਗਦਾ। ਲਓ ਜੀ, ਆਪਣਾ ਪਰੌਂਠਾ ਬਣ ਚੁੱਕਿਆ। ਹੁਣ ਆਪਾਂ ਇਹਨੂੰ ਥਾਲੀ ਵਿੱਚ ਇਸ ਤਰ੍ਹਾਂ ਪਰੋਸਾਂਗੇ। ਲਓ ਜੀ। ਹਾਂਜੀ, ਪਰੌਂਠੇ ਆਪਣੇ ਬਣ ਚੁੱਕੇ ਆ। ਪਰੌਂਠੇ ਦੇਖੋ ਕਿੰਨੇ ਵਧੀਆ ਬਣੇ ਆ, ਬਿਲਕੁਲ ਕੋਈ ਕਿਨਾਰਾ ਨਹੀਂ ਟੁੱਟਿਆਗਾ ਤੇ ਗੋਲ ਗੋਲ ਆਪਾਂ ਪਰੌਂਠੇ ਬਣਾਏ ਆ ਤੇ ਬਹੁਤ ਹੀ ਵਧੀਆ ਬਣੇ ਆ। ਵਿੱਚੋਂ ਉਵੇਂ ਮਟੀਰੀਅਲ ਦਿਸ ਰਿਹਾ ਵਾ ਤੇ ਇਹਦੇ ਨਾਲ ਆਪਾਂ ਜਿਵੇਂ ਹੁਣ ਇਹ ਪਰੌਂਠੇ ਖਾਣੇ ਆ, ਆਪਾਂ ਇਹਦੇ ਨਾਲ ਦੇਸੀ ਘਿਓ ਵੀ ਲੈ ਸਕਦੇ ਆ, ਦਹੀਂ ਵੀ ਲੈ ਸਕਦੇ ਆ ਤੇ ਨਾਲ ਅਚਾਰ ਵੀ ਲੈ ਸਕਦੇ ਆ, ਸਲਾਦ ਵੀ ਲੈ ਸਕਦੇ ਆ। ਤਾਂ ਫਿਰ ਉਹ ਐਂ ਲੱਗਦਾ ਹੁੰਦਾ ਜਿਵੇਂ ਆਪਾਂ ਬਾਜ਼ਾਰ 'ਚ ਬੈਠੇ ਹੀ ਪਰੌਂਠੇ ਖਾ ਰਹੇ ਆ। ਤੇ ਜੇ ਤੁਹਾਨੂੰ ਐਂ ਲੱਗਦਾ ਵੀ ਦਹੀਂ ਵੀ ਠੰਡਾ ਲੱਗਦਾ ਤੁਹਾਨੂੰ, ਤਾਂ ਤੁਸੀਂ ਚਾਹ ਬਣਾ ਕੇ ਤੇ ਚਾਹ ਨਾਲ ਵੀ ਖਾ ਸਕਦੇ ਆ ਤੇ ਬਹੁਤ ਹੀ ਟੇਸਟੀ ਪਰੌਂਠੇ ਬਣ ਜਾਂਦੇ ਆ। ਹਾਂਜੀ, ਕਿਵੇਂ ਦੀ ਲੱਗੀ ਅੱਜ ਦੀ ਇਹ ਵੀਡੀਓ? ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਜਲਦ ਹੀ। ਸਤਿ ਸ੍ਰੀ ਅਕਾਲ।